ਸਵਾਗਤ ਆ ਕਿਸਾਨ ਵੀਰੋ ਤੁਹਾਡਾ PB12 dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਆਪਣੀ ਵੀਡੀਓ ਹੈਗੀ ਆ ਜਰਸੀ ਗਾਇਆਂ ਦੀ। ਜਰਸੀ ਤਿੰਨੇ ਵੱਛੀਆਂ, ਇੱਕ ਫਲੋਨ ਸੂਈ ਵੀ ਵੱਛੀ ਤੇ ਦੋ, ਇੱਕ ਚੈੱਕ ਪਾਸ ਆ ਤੇ ਇੱਕ ਦੇ ਸੀਮਨ ਲੱਗਿਆ ਵਾ ਇਹ 12 ਤਰੀਕ ਦਾ। ਜੇ ਆਪਣੇ ਕਿਸੇ ਵੀ ਕਿਸਾਨ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ, 9592349772। ਆਪਾਂ ਬਾਕੀ ਦੀ ਜਿਹੜੀ ਡਿਟੇਲ ਆ ਬਣਦੀ, ਉਹ ਲੈਂਦੇ ਆਪਾਂ ਬਾਈ ਤੋਂ। ਬਾਈ, ਸਭ ਤੋਂ ਪਹਿਲਾਂ ਆਪਣਾ ਐਡਰੈਸ ਦੱਸਿਓ ਕਿਆ ਹੈ ਜੀ। ਪਹਿਲਾਂ ਨਾਮ ਦੱਸ ਦਿਓ, ਨਾਲੇ ਐਡਰੈਸ ਕਲੀਅਰ ਕਰ ਦਿਓ ਜੀ।
ਨਾਮ ਮੇਰਾ ਜੀ ਬਲਵਿੰਦਰ ਕੁਮਾਰ ਹੈ ਜੀ।
ਠੀਕ ਹੈ ਜੀ।
ਵੈਸੇ ਸ਼ਾਰਟ ਨਾਮ ਬਿੰਦੂ ਕਹਿੰਦੇ ਜੀ।
ਠੀਕ ਹੈ ਜੀ। ਪਿੰਡ ਜੀ ਆਪਣਾ?
ਸੂਰਾਪੁਰਾ ਜੀ।
ਠੀਕ ਹੈ ਜੀ।
ਪੋਸਟ ਆਫਿਸ ਕਾਠਗੜ੍ਹ ਜੀ।
ਠੀਕ ਹੈ ਜੀ।
ਜ਼ਿਲ੍ਹਾ ਨਵਾਂ ਸ਼ਹਿਰ।
ਜ਼ਿਲ੍ਹਾ ਨਵਾਂ ਸ਼ਹਿਰ ਜੀ। ਬਾਈ, ਬਲਾਚੌਰ ਦੇ ਕੋਲ ਤੋਂ ਬਾਈ ਦਾ ਪਿੰਡ ਆ ਜੀ, ਕਾਠਗੜ੍ਹ ਦੇ ਕੋਲ। ਕਾਠਗੜ੍ਹ ਦੇ ਕੋਲ ਪਿੰਡ ਪੈਂਦਾ ਜੀ। ਵੱਛੀ ਦੀ ਕਿਆ ਡਿਟੇਲ ਹੈ ਜੀ?
ਇਹ ਵੱਛੀ ਪਹਿਲੇ ਸੂਏ ਜੀ।
ਠੀਕ ਹੈ ਜੀ।
ਮੂੰਹ ਤੇ ਦੋ ਦੰਦ ਹੈ ਜੀ।
ਠੀਕ ਹੈ ਜੀ।
ਕੱਲ੍ਹ ਦੀ ਸੂਈ ਵੀ ਹੈ ਜੀ, ਮਗਰ ਵੱਛੀ ਹੈ।
ਠੀਕ ਹੈ ਜੀ। ਇਹਦਾ ਸੀਮਨ ਡਿਟੇਲ ਪਤਾ ਕੁਛ ਜੀ?
ਇਹ ਵੱਛੀ ਦੀ ਤਾਂ ਹੈ ਨਹੀਂ ਜੀ, ਜਿਹੜੀ ਮਗਰ ਵਾਲੀ ਵੱਛੀ ਹੈ ਉਹਦੀ ਡਿਟੇਲ ਪਤਾ ਜੀ, ਉਹ 40142 ਦੇ ਲੱਗਿਆ ਸੀ ਮੈਨੂੰ।
ਜਿਹੜਾ ਮਤਲਬ ਵੱਛੀ ਦਿੱਤੀ ਇਹਨੇ ਜੀ।
ਮਗਰ ਵੱਛੀ।
ਕਦੋਂ ਦੀ ਸੂਈ ਵੀ ਹੈ ਜੀ ਇਹ?
ਇਹ ਕੱਲ੍ਹ ਦੁਪਹਿਰ ਦੀ ਹੈ ਜੀ।
ਕੱਲ੍ਹ ਦੀ ਸੂਈ ਵੀ ਹੈ ਜੀ। ਥਣ ਹਵਾਨਾ ਤੁਸੀਂ ਦੇਖ ਸਕਦੇ ਆ।
ਖੋਲ੍ਹਣੀ, ਖੋਲ੍ਹਣੀ।
ਹੁਣ ਦਿਖਾਉਂਦੇ ਬਾਈ ਤੁਹਾਨੂੰ ਤੋਰ ਕੇ ਥਣ ਹਵਾਨਾ। ਕੱਲ੍ਹ ਦੀ ਸੂਈ ਵੀ ਆ। ਹਾਂ ਬਾਈ, ਤੁਸੀਂ ਦੰਦ ਦੇਖ ਸਕਦੇ ਆ, ਓਰੀਜਨਲ ਦੋ ਦੰਦ ਆ ਜੀ। ਠੀਕ ਹੈ ਜੀ। ਥਣ ਹਵਾਨਾ ਤੁਸੀਂ ਦੇਖ ਸਕਦੇ। ਆਹ ਵੱਛੀ ਦੀ ਕਿਆ ਡਿਟੇਲ ਹੈ ਜੀ?
ਇਹ ਭਾਜੀ ਹਜੇ ਪਹਿਲੇ ਸੂਏ ਸੂਣਾ ਹੈ।
ਠੀਕ ਹੈ ਜੀ।
ਪੰਜਵਾਂ ਮਹੀਨਾ ਗੱਭਣ ਨੂੰ ਹੈ।
ਠੀਕ ਹੈ ਜੀ।
ਮੂੰਹ ਤੇ ਖੀਰੀ ਹੈ।
ਠੀਕ ਹੈ ਜੀ।
ਹਾਈਟ 4 ਤੇ ਪਲੱਸ ਹੈ ਜੀ, 4 ਫੁੱਟ 2-3 ਇੰਚ ਹੈ।
ਅੱਛਾ ਜੀ, ਇਹਦਾ ਸੀਮਨ ਡਿਟੇਲ ਪਤਾ ਕੁਝ ਜੀ?
ਇਹਦੀ ਸੀਮਨ ਇਹ ਖੁਦ ਤਾਂ ਜੀ ਇਹਦੀ ਸੈਗ ਦੀ ਹੈਗੀ।
ਠੀਕ ਹੈ ਜੀ।
ਅੱਗੇ ਇਹਦੇ ਸੀਮਨ ਲੱਗਿਆ ਵਾ ਜੀ, ABS ਦੇ ਬੋਨ ਦਾ ਲੱਗਿਆ ਵਾ।
ABS ਦੇ ਬੋਨ ਦਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਬਾਈ, ਹਾਈਟ ਲੈਂਥ ਤੁਸੀਂ ਦੇਖ ਸਕਦੇ ਜੀ।
ਵੱਛੀ ਦੀ ਲੈਂਥ ਤਾਂ ਬਾਈ 7.5 ਫੁੱਟ ਹੋਣੀ ਹੈ ਜੀ।
ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਜੀ।
ਉੱਦਾਂ ਬਿਲਕੁਲ ਸ਼ਾਂਤ ਹੈ ਜੀ।
ਦਿਖਾਉਂਦੇ ਬਾਈ ਤੁਹਾਨੂੰ ਤੋਰ ਕੇ। ਔਸਰ ਗੱਭਣ ਵੱਛੀ ਹੈ ਜੀ ਇਹ।
ਖੁੱਲੀਆਂ ਫਿਰਨ ਕਰਕੇ ਬਾਈ ਫਾਰਮ ਚੋਂ ਮਤਲਬ ਮੂਹਰੀ ਦਾ ਹਜੇ ਓਪਰਾ ਮੰਨਦੀਆਂ। ਦੰਦਾਂ ਤੇ ਬਾਈ ਤੁਸੀਂ ਦੇਖ ਸਕਦੇ ਵੀ ਪਿਓਰ ਖੀਰੀ ਆ।
ਆ ਗਈ ਕਿ ਨਹੀਂ?
ਆ ਗਈ ਜੀ, ਆ ਗਈ। ਖੀਰੀ ਆ ਬਾਈ, ਮੂੰਹ ਤੋਂ ਤੁਸੀਂ ਦੇਖ ਸਕਦੇ। ਇਹਦਾ ਮੁੱਲ ਕਿਆ ਕਰਦੇ ਜੀ?
ਮੁੱਲ ਇਹਦਾ ਤਾਂ ਕਰ ਦਿੰਦੇ ਆ ਜੀ।
ਹਾਂਜੀ।
ਇਹ ਗੱਭਣ ਵੱਛੀ ਦਾ ਫਿਰ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਇਹਦਾ ਕਿਆ ਮੁੱਲ ਕਰਦੇ ਜੀ?
ਇਹਦਾ ਜੀ ਮੁੱਲ 60,000 ਹੈ ਜੀ।
ਠੀਕ ਹੈ ਜੀ। ਹੁਣ ਇਸ ਟਾਈਮ ਮੌਕੇ ਤੇ ਦੁੱਧ ਕਿੰਨਾ ਤਿਆਰ ਹੈ ਜੀ?
ਅਜੇ ਤਾਂ ਬੌਹਲੀ ਚੋਂ ਖਾਲੀ ਕਰੀ ਹੈ ਜੀ।
ਠੀਕ, ਕਿੰਨੀ ਹੋਊਗੀ ਬੌਹਲੀ ਜੀ?
ਹੋਊਗੀ ਜੀ 9-10 ਕਿਲੋ।
ਠੀਕ ਹੈ ਜੀ। ਤੇ ਕਿਆ ਮੁੱਲ ਕਰਦੇ ਜੀ?
ਇਹਦਾ ਭਾਜੀ ਮੁੱਲ ਫੋਨ ਤੇ ਕਰਾਂਗੇ।
ਠੀਕ ਹੈ ਜੀ।
ਇਹ ਵੱਛੀ ਥੋੜੀ ਸ਼ੌਂਕੀਆ ਗਾਹਕਾਂ ਲਈ ਹੈ ਜੀ।
ਬਾਈ ਕਿਸੇ ਵੀ ਆਪਣੇ ਭਰਾ ਨੇ ਨਾ ਜੇ ਆਹ ਵੱਛੀ ਲੈਣੀ ਹੋਵੇ, ਚੈੱਕ ਪਾਸ ਆ ਜੀ, ਮਤਲਬ ਖੀਰੀ ਇਹ ਮੂੰਹ ਤੋਂ ਆ ਜੀ। ਹਾਈਟ ਲੈਂਥ ਤੁਸੀਂ ਦੇਖ ਸਕਦੇ। ਬਾਈ ਕਹਿੰਦਾ ਕੋਈ ਟਾਈਮ ਪਾਸ ਵਾਲਾ ਫੋਨ ਨਾ ਕਰਿਓ, ਤੇ ਜੇ ਕੋਈ ਵਧੀਆ ਮੁੱਲ ਭਰਾਂਗੇ ਤਾਂ ਵੇਚ ਦੂੰਗੇ, ਨਹੀਂ ਆਪਾਂ ਦੇਣੀ ਨਹੀਂ ਹੈਗੀ। ਤੇ ਹਾਈਟ ਲੈਂਥ ਤੁਸੀਂ 2 ਨੰਬਰ ਤੇ ਆਪਣੀ ਵੱਛੀ ਹੈ, ਇਹਦੀ ਕਿਆ ਡਿਟੇਲ ਹੈ ਜੀ?
ਇਹ ਭਾਜੀ ਇਹਦੇ ਟੀਕਾ ਰਖਾਇਆ ਜੀ 13 ਤਰੀਕ ਨੂੰ।
ਠੀਕ ਹੈ ਜੀ। ਮੂੰਹ ਤੋਂ?
ਮੂੰਹ ਤੇ ਦੋ ਦੰਦ ਹੋ ਗਈ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਆਹ 12 13 ਤਰੀਕ ਨੂੰ ਟੀਕੇ ਲੱਗੇ ਜੀ?
13 ਤਰੀਕ ਨੂੰ, ਹਾਂਜੀ, ਹਾਂਜੀ।
ਕਿਹੜੇ ਸੀਮਨ ਕਿਹੜਾ ਲੱਗੇ ਜੀ?
ਸੈਗ ਦਾ 0039।
ਠੀਕ ਹੈ ਜੀ। ਮਾੜੀ ਤੋਰਿਓ ਜੀ। ਜਰਸੀ ਬਾਈ ਵੱਛੀ ਆ, ਮੂੰਹ ਤੇ ਦੋ ਦੰਦ, ਟੀਕਾ ਲੱਗਿਆ 13 ਤਰੀਕ ਨੂੰ, ਗੱਭਣ ਹੋਈ ਆ। ਬਾਈ ਖੁੱਲੀਆਂ ਫਿਰਨ ਕਰਕੇ ਨਾ ਫਾਰਮ 'ਚ ਮੂਹਰੀ ਦੀ ਘੋਲ ਮੰਨਦੀਆਂ।
ਇਹ ਖੁੱਲੀਆਂ ਰਹਿੰਦੀਆਂ ਨਾ ਇੱਧਰ ਗੱਲ।
ਵੱਛੀ ਦੀ ਬਾਈ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ, ਫੇਸ ਕੁਆਲਿਟੀ ਵਧੀਆ ਵੱਛੀ ਦੀ। ਥਣ ਵੀ ਬਾਈ ਚਾਰੇ ਆ।
ਚਾਰ ਥਣ ਬਹੁਤ ਸਾਫ ਸੁਥਰੇ।
ਬੰਦ ਹੋ ਜੀ, ਬੰਦ ਹੋ।
ਹਾਂਜੀ ਭਾਜੀ।
ਬਾਈ ਜੇ ਆਪਣੇ ਕਿਸੇ ਵੀ ਕਿਸਾਨ ਵੀਰ ਨੇ ਦੋ ਵੱਛੀਆਂ ਔਰ ਆਹ ਇੱਕ ਤਾਜੀ ਗਾਂ ਲੈਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਆ। ਉਹ ਵੱਛੀ ਚੈੱਕ ਪਾਸ ਆ ਬਾਈ ਦੀ, ਇਹਦੇ ਸੀਮਨ ਲੱਗਿਆ ਵਾ, ਹਜੇ ਕਨਫਰਮ ਨਹੀਂ ਹੈਗਾ। ਬਾਈ ਕੈਮਰਾ ਆਪਾਂ ਇੱਕ ਵਾਰੀ ਬਾਈ ਦੇ ਸਾਰੇ ਪਸ਼ੂਆਂ ਤੇ ਮਾਰ ਦਿੰਦੇ ਆ। ਬਾਈ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਮੋਬਾਈਲ ਨੰਬਰ ਜੀ 98158।
ਹਾਂਜੀ।
61607।
ਇੱਕ ਵਾਰ ਦੁਬਾਰਾ ਬੋਲਿਓ ਜੀ।
98158।
ਹਾਂਜੀ।
61607।
ਠੀਕ ਹੈ ਜੀ।